Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਂ ਹੈ ਦੂਜਿਆਂ ਵਿੱਚ ਗਲਤੀਆਂ ਕੱਢਣ ਤੋਂ ਪਹਿਲਾਂ ਆਪਣੀਆਂ ਗਲਤੀਆਂ ਗਿਣਵਾਓ। ਜੋਸੇਫਾਈਨ ਕਾਰਨੇਗੀ, ਜੋ ਰਿਸ਼ਤੇ ਵਿੱਚ ਮੇਰੀ ਭਤੀਜੀ ਲੱਗਦੀ ਹੈ, ਉਹ ਮੇਰੀ ਸਕੱਤਰ ਬਣਨ ਲਈ ਨਿਊਯਾਰਕ ਆਈ। ਉਸ ਦੀ ਉਮਰ ਲਗਭਗ ਉੱਨੀ ਸਾਲ ਸੀ ਅਤੇ ਤਿੰਨ ਸਾਲ ਪਹਿਲਾਂ ਹੀ ਹਾਈ ਸਕੂਲ ਪਾਸ ਕੀਤਾ ਸੀ। ਬਿਜ਼ਨਸ ਦਾ ਉਸ ਨੂੰ ਜ਼ਰਾ ਵੀ ਅਨੁਭਵ ਨਹੀਂ ਸੀ, ਪਰ ਅੱਗੇ ਚੱਲ ਕੇ ਉਹ ਅਮਰੀਕਾ ਦੇ ਸਭ ਤੋਂ ਨਿਪੁੰਨ ਸਕੱਤਰਾਂ ਵਿੱਚੋਂ ਇੱਕ ਬਣ ਗਈ ਸੀ। ਪਰ ਮੁੱਢਲੇ ਦਿਨਾਂ ਵਿੱਚ ਤਾਂ ਉਸ ਵਿੱਚ ਸੁਧਾਰ ਦੀ ਬਹੁਤ ਗੁੰਜਾਇਸ਼ ਸੀ। ਇੱਕ ਦਿਨ ਉਸ ਦੀ ਆਲੋਚਨਾ ਕਰਦੇ ਕਰਦੇ ਅਚਾਨਕ ਮੈਂ ਖੁਦ ਨੂੰ ਕਿਹਾ, ਜ਼ਰਾ ਇੱਕ ਮਿੰਟ ਤਾਂ ਰੁਕੋ ਡੇਲ, ਤੁਹਾਡੀ ਉਮਰ ਤਾਂ ਉਸ ਜੋਸੇਫਾਈਨ ਤੋਂ ਲਗਭਗ ਦੁੱਗਣੀ ਹੈ। ਤੁਹਾਡੇ ਕੋਲ ਬਿਜ਼ਨਸ ਦਾ ਉਸ ਨਾਲੋਂ ਦਸ ਗੁਣਾ ਜ਼ਿਆਦਾ ਅਨੁਭਵ ਹੈ। ਫਿਰ ਤੁਸੀਂ ਉਸ ਤੋਂ ਇਹ ਉਮੀਦ ਕਿਵੇਂ ਰੱਖ ਸਕਦੇ ਹੋ ਕਿ ਉਸ ਦੇ ਕੋਲ ਵੀ ਤੁਹਾਡੇ ਜਿੰਨਾ ਵਿਸ਼ਾਲ ਨਜ਼ਰੀਆ ਹੋਵੇ, ਤੁਹਾਡੇ ਜਿੰਨੀ ਬੁੱਧੀਮਾਨੀ ਜਾਂ ਵਿਹਾਰ ਨਿਪੁੰਨਤਾ ਹੋਵੇ? ਅਤੇ ਉਂਝ ਵੀ ਜਦੋਂ ਤੁਸੀਂ ਉੱਨੀ ਸਾਲਾਂ ਦੇ ਸੀ ਤਾਂ ਤੁਸੀਂ ਕਿੰਨੇ ਯੋਗ ਸੀ? ਜ਼ਰਾ ਯਾਦ ਤਾਂ ਕਰੋ, ਉਸ ਸਮੇਂ ਤੁਸੀਂ ਕਿੰਨੀਆਂ ਵੱਡੀਆਂ-ਵੱਡੀਆਂ ਗਲਤੀਆਂ ਕੀਤੀਆਂ ਸੀ, ਅਤੇ ਉਹ ਵੀ ਇੱਕ ਦੋ ਨਹੀਂ ਬਲਕਿ ਅਣਗਿਣਤ। ਇਸ ਤਰ੍ਹਾਂ ਨਿਰਪੱਖ ਅਤੇ ਇਮਾਨਦਾਰ ਹੋ ਕੇ ਸੋਚਣ ਤੋਂ ਬਾਅਦ ਮੈਂ ਇਹ ਫੈਸਲਾ ਕੀਤਾ ਕਿ ਜੋਸੇਫਾਈਨ ਦੀ ਆਲੋਚਨਾ ਕਰਨੀ ਠੀਕ ਨਹੀਂ ਸੀ, ਕਿਉਂਕਿ ਉੱਨੀ ਸਾਲ ਦੀ ਉਮਰ ਵਿੱਚ ਤਾਂ ਮੈਂ ਜੋਸੇਫਾਈਨ ਤੋਂ ਕਿਤੇ ਜ਼ਿਆਦਾ ਮੂਰਖ ਸੀ। ਉਂਝ ਜੋਸੇਫਾਈਨ ਲਈ ਇਹ ਕੋਈ ਪ੍ਰਸ਼ੰਸਾ ਵਾਲੀ ਗੱਲ ਨਹੀਂ ਸੀ। ਹੁਣ ਜਦੋਂ ਵੀ ਜੋਸੇਫਾਈਨ ਕੋਈ ਗਲਤੀ ਕਰਦੀ ਸੀ ਤਾਂ ਮੈਂ ਆਪਣੀ ਗੱਲ ਨੂੰ ਇਸ ਤਰ੍ਹਾਂ ਸ਼ੁਰੂ ਕਰਦਾ ਸੀ, ਤੁਹਾਡੇ ਕੋਲੋਂ ਇਹ ਭੁੱਲ ਹੋਈ ਹੈ ਜੋਸੇਫਾਈਨ, ਪਰ ਈਸ਼ਵਰ ਇਸ ਗੱਲ ਦਾ ਗਵਾਹ ਹੈ ਕਿ ਮੈਂ ਤੁਹਾਡੇ ਨਾਲੋਂ ਜ਼ਿਆਦਾ ਗਲਤੀਆਂ ਕਰ ਚੁੱਕਿਆ। ਹੁਣ ਕੋਈ ਆਦਮੀ ਅਨੁਭਵ ਜਾਂ ਸਾਰਾ ਗਿਆਨ ਲੈ ਕੇ ਤਾਂ ਪੈਦਾ ਨਹੀਂ ਹੁੰਦਾ। ਕੰਮ ਕਰਨ ਦੇ ਅਨੁਭਵ ਨਾਲ ਹੀ ਉਸ ਦੀ ਬੁੱਧੀ ਦਾ ਵਿਕਾਸ ਹੁੰਦਾ ਹੈ। ਉਂਝ ਵੀ ਤੁਸੀਂ ਆਪਣੀ ਉਮਰ ਤੋਂ ਕਿਤੇ ਵੱਧ ਸਮਝਦਾਰ ਹੋ। ਮੈਂ ਤਾਂ ਖੁਦ ਜ਼ਿੰਦਗੀ ਵਿੱਚ ਇੰਨੀਆਂ ਗਲਤੀਆਂ ਕਰ ਚੁੱਕਿਆ ਹਾਂ ਕਿ ਤੁਹਾਡੀ ਜਾਂ ਕਿਸੇ ਹੋਰ ਦੀ ਬੁਰਾਈ ਨਹੀਂ ਕਰ ਸਕਦਾ। ਪਰ ਕੀ ਤੁਹਾਨੂੰ ਅਜਿਹਾ ਨਹੀਂ ਲੱਗਦਾ ਕਿ ਜੇਕਰ ਤੁਸੀਂ ਇਸ ਕਾਰਜ ਨੂੰ ਇਸ ਤਰ੍ਹਾਂ ਕੀਤਾ ਹੁੰਦਾ ਤਾਂ ਜ਼ਿਆਦਾ ਵਧੀਆ ਨਤੀਜੇ ਸਾਹਮਣੇ ਆਉਂਦੇ? ਹਰ ਕੋਈ ਆਪਣੀ ਆਲੋਚਨਾ ਨੂੰ ਆਸਾਨੀ ਨਾਲ ਪਚਾ ਸਕਦਾ ਹੈ ਜੇਕਰ ਸਾਹਮਣੇ ਵਾਲਾ ਸ਼ੁਰੂ ਵਿੱਚ ਹੀ ਨਿਮਰਤਾ ਨਾਲ ਸਾਨੂੰ ਇਸ ਗੱਲ ਦਾ ਅਹਿਸਾਸ ਕਰਵਾ ਦੇਵੇ ਕਿ ਗਲਤੀਆਂ ਉਸਨੇ ਵੀ ਕੀਤੀਆਂ ਹਨ, ਜਾਂ ਇਉਂ ਕਹੋ ਕਿ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਹਨ।
ਈ ਜੀ ਡੈਲਿਸਟੋਨ ਕੈਨੇਡਾ ਦੇ ਬ੍ਰਾਂਡਨ, ਮੈਨੀਟੋਬਾ ਵਿੱਚ ਇੰਜੀਨੀਅਰ ਸਨ। ਉਹਨਾਂ ਨੂੰ ਆਪਣੀ ਨਵੀਂ ਸਕੱਤਰ ਦੇ ਕੰਮ ਨਾਲ ਪਰੇਸ਼ਾਨੀ ਹੋ ਰਹੀ ਸੀ। ਜਿਸ ਪੱਤਰ ਨੂੰ ਉਹ ਡਿਕਟੇਟ ਕਰਦੇ ਸਨ, ਉਹਨਾਂ ਦੀ ਸਕੱਤਰ ਟਾਈਪ ਕਰਦੇ ਸਮੇਂ ਤਿੰਨ ਚਾਰ ਗਲਤੀਆਂ ਕਰ ਦਿੰਦੀ ਸੀ। ਮਿਸਟਰ ਡਿਲੇਸਟੋਨ ਨੇ ਇਸ ਪਰਿਸਥਿਤੀ ਦਾ ਹੱਲ ਇਸ ਤਰ੍ਹਾਂ ਕੱਢਿਆ। ਬਹੁਤੇ ਇੰਜੀਨੀਅਰਾਂ ਵਾਂਗ ਮੇਰੀ ਅੰਗਰੇਜ਼ੀ ਅਤੇ ਸਪੈਲਿੰਗ ਜ਼ਿਆਦਾ ਚੰਗੇ ਨਹੀਂ। ਕਾਫੀ ਸਮੇਂ ਤੋਂ ਮੈਂ ਆਪਣੇ ਕੋਲ ਇੱਕ ਛੋਟੀ ਜਿਹੀ ਨੋਟਬੁੱਕ ਰੱਖਦਾ ਹਾਂ, ਜਿਸ ਵਿੱਚ ਮੈਂ ਉਹ ਸ਼ਬਦ ਲਿਖ ਲੈਂਦਾ ਜਿਨ੍ਹਾਂ ਦੇ ਸਪੈਲਿੰਗ ਕਰਕੇ ਮੈਨੂੰ ਅਕਸਰ ਪਰੇਸ਼ਾਨੀ ਹੁੰਦੀ ਹੈ। ਜਦੋਂ ਇਹ ਗੱਲ ਸਪਸ਼ਟ ਹੋ ਗਈ ਕਿ ਕੇਵਲ ਮੇਰੀਆਂ ਗਲਤੀਆਂ ਦੱਸਣ ਨਾਲ ਮੇਰੀ ਸਕੱਤਰ ਨਾ ਤਾਂ ਡਿਕਸ਼ਨਰੀ ਚੈੱਕ ਕਰਨ ਦਾ ਕਸ਼ਟ ਕਰੇਗੀ ਅਤੇ ਨਾ ਹੀ ਪ੍ਰੂਫ ਰੀਡਿੰਗ ਕਰਨ ਦਾ ਹੀ ਕਸ਼ਟ ਕਰੇਗੀ, ਤਾਂ ਮੈਂ ਕੋਈ ਦੂਜੀ ਤਕਨੀਕ ਅਪਣਾਉਣ ਦਾ ਨਿਰਣਾ ਲਿਆ। ਅਗਲੀ ਵਾਰ ਜਦੋਂ ਪੱਤਰ ਮੇਰੇ ਸਾਹਮਣੇ ਆਇਆ, ਜਿਸ ਵਿੱਚ ਕਾਫੀ ਗਲਤੀਆਂ ਵੀ ਸਨ, ਤਾਂ ਮੈਂ ਟਾਈਪਿਸਟ ਕੋਲ ਜਾ ਕੇ ਬੈਠ ਗਿਆ ਅਤੇ ਬੋਲਿਆ, ਮੈਨੂੰ ਅਜਿਹਾ ਲੱਗਦਾ ਹੈ ਕਿ ਇਹ ਸ਼ਬਦ ਗਲਤ ਹੈ। ਇਹ ਉਹ ਸ਼ਬਦ ਹੈ ਜਿਸ ਤੋਂ ਮੈਨੂੰ ਹਮੇਸ਼ਾ ਹੀ ਪਰੇਸ਼ਾਨੀ ਰਹੀ ਹੈ, ਇਸ ਲਈ ਮੈਂ ਇਹ ਸਪੈਲਿੰਗ ਬੁੱਕ ਆਪਣੇ ਨਾਲ ਰੱਖੀ ਹੈ। ਫਿਰ ਉਸ ਸ਼ਬਦ ਨੂੰ ਮੈਂ ਬੁੱਕ ਵਿੱਚੋਂ ਲੱਭ ਲਿਆ। ਮੈਂ ਆਪਣੇ ਸਪੈਲਿੰਗ ਦਾ ਇਸ ਲਈ ਖਿਆਲ ਰੱਖਦਾ ਕਿਉਂਕਿ ਬਹੁਤੇ ਲੋਕ ਸਾਡੇ ਪੱਤਰਾਂ ਨੂੰ ਪੜ੍ਹ ਕੇ ਸਾਡੇ ਬਾਰੇ ਆਪਣੀ ਰਾਏ ਬਣਾ ਲੈਂਦੇ ਨੇ ਅਤੇ ਗਲਤ ਸਪੈਲਿੰਗ ਸਾਡੇ ਪੇਸ਼ਾਵਰ ਅਕਸ ਤੇ ਬਹੁਤ ਬੁਰਾ ਪ੍ਰਭਾਵ ਪਾਉਂਦੇ ਨੇ। ਮੈਨੂੰ ਨਹੀਂ ਪਤਾ ਕਿ ਉਸਨੇ ਮੇਰੇ ਸਿਸਟਮ ਦਾ ਪਾਲਣ ਕੀਤਾ ਜਾਂ ਨਹੀਂ, ਪਰ ਹੁਣ ਪੱਤਰਾਂ ਵਿੱਚ ਸਪੈਲਿੰਗਾਂ ਦੀਆਂ ਕਾਫੀ ਘੱਟ ਗਲਤੀਆਂ ਹੋਣ ਲੱਗੀਆਂ ਨੇ। ਉੱਨੀ ਸੌ ਨੌਂ ਵਿੱਚ ਉੱਤਮ ਸੰਸਕਾਰਾਂ ਵਾਲੇ ਪ੍ਰਿੰਸ ਬਰਨਾਰਡ ਬਾਨਬਲੋ ਨੇ ਵੀ ਕੁਝ ਇਹੀ ਸਬਕ ਸਿੱਖਿਆ ਸੀ। ਉਸ ਸਮੇਂ ਬਾਨਬਲੋ ਜਰਮਨੀ ਦੇ ਇੰਪੀਰੀਅਲ ਚਾਂਸਲਰ ਸਨ ਅਤੇ ਵਿਲਹੈਮ ਦੂਜੇ ਸਿੰਘਾਸਨ ਤੇ ਬਿਰਾਜਮਾਨ ਸਨ। ਵਿਲਹੈਮ, ਜੋ ਕਾਫੀ ਅੜੀਅਲ ਅਤੇ ਚਿੜਚਿੜੇ ਵਿਅਕਤੀ ਸਨ, ਅੰਤਿਮ ਜਨਰਲ ਕੈਸਰ ਸਨ, ਜੋ ਅਜਿਹੀ ਸੈਨਾ ਅਤੇ ਜਲ ਸੈਨਾ ਬਣਾ ਰਹੇ ਸਨ ਜਿਸ ਬਾਰੇ ਉਹਨਾਂ ਨੂੰ ਘਮੰਡ ਸੀ ਕਿ ਉਹ ਕਿਸੇ ਨੂੰ ਵੀ ਧੂੜ ਚਟਾ ਸਕਦੀ ਹੈ। ਉਦੋਂ ਇੱਕ ਹੈਰਾਨੀਜਨਕ ਘਟਨਾ ਵਾਪਰੀ। ਕੈਸਰ ਨੇ ਕੁਝ ਬੇਭਰੋਸਗੀ ਵਾਲੀਆਂ ਗੱਲਾਂ ਕਹੀਆਂ, ਜਿਨ੍ਹਾਂ ਕਰਕੇ ਮਹਾਂਦੀਪ ਵਿੱਚ ਤੂਫਾਨ ਆ ਗਿਆ ਅਤੇ ਪੂਰੇ ਸੰਸਾਰ ਵਿੱਚ ਗੁੱਸੇ ਨੇ ਵਿਸਫੋਟਕ ਰੂਪ ਲੈ ਲਿਆ। ਫਿਰ ਸਥਿਤੀ ਨੂੰ ਹੋਰ ਜ਼ਿਆਦਾ ਵਿਗਾੜਦੇ ਹੋਏ ਕੈਸਰ ਨੇ ਜਨਤਕ ਰੂਪ ਵਿੱਚ ਆਪਣੇ ਮੂਰਖਤਾ ਭਰੇ, ਘਮੰਡੀ ਅਤੇ ਅਤਕਥਨੀ ਵਾਲੇ ਬਿਆਨ ਦਿੱਤੇ। ਉਹ ਬਿਆਨ ਉਹਨਾਂ ਨੇ ਉਦੋਂ ਦਿੱਤੇ ਜਿਸ ਸਮੇਂ ਉਹ ਇੰਗਲੈਂਡ ਵਿੱਚ ਮਹਿਮਾਨ ਸਨ ਅਤੇ ਉਹਨਾਂ ਨੇ ਡੇਲੀ ਟੈਲੀਗ੍ਰਾਫ ਨੂੰ ਇਹ ਬਿਆਨਾਂ ਨੂੰ ਛਾਪਣ ਲਈ ਸ਼ਾਹੀ ਆਗਿਆ ਵੀ ਦੇ ਦਿੱਤੀ। ਉਦਾਹਰਨ ਵਜੋਂ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਪੂਰੀ ਜਰਮਨੀ ਵਿੱਚ ਉਹੀ ਇੱਕ ਵਿਅਕਤੀ ਹੈ ਜੋ ਅੰਗਰੇਜ਼ਾਂ ਪ੍ਰਤੀ ਮਿੱਤਰਤਾ ਭਰਪੂਰ ਰਵੱਈਆ ਰੱਖਦਾ ਹੈ, ਕਿਉਂਕਿ ਉਹ ਜਾਪਾਨ ਦੇ ਖਤਰੇ ਤੋਂ ਉਭਰਨ ਲਈ ਜਲ ਸੈਨਾ ਤਿਆਰ ਕਰ ਰਿਹਾ ਹੈ, ਕਿਉਂਕਿ ਕੇਵਲ ਉਸੇ ਨੇ ਇੰਗਲੈਂਡ ਨੂੰ ਰੂਸ ਅਤੇ ਫਰਾਂਸ ਹੱਥੋਂ ਮਾਤ ਖਾਣ ਤੋਂ ਬਚਾਇਆ ਸੀ, ਕਿਉਂਕਿ ਉਸੇ ਦੇ ਯੁੱਧ ਦੀ ਯੋਜਨਾ ਕਰਕੇ ਇੰਗਲੈਂਡ ਦੇ ਲਾਰਡ ਰਾਬਰਟਸ ਨੇ ਦੱਖਣੀ ਅਫਰੀਕਾ ਵਿੱਚ ਬੋਅਰਸ ਨੂੰ ਹਰਾ ਦਿੱਤਾ ਸੀ, ਆਦਿ।
ਪਿਛਲੇ ਸੌ ਸਾਲਾਂ ਦੇ ਇਤਿਹਾਸ ਵਿੱਚ ਕਿਸੇ ਵੀ ਯੂਰਪੀਅਨ ਸਮਰਾਟ ਨੇ ਅਜਿਹੇ ਹੈਰਾਨੀਜਨਕ ਸ਼ਬਦ ਨਹੀਂ ਕਹੇ ਸਨ, ਉਹ ਵੀ ਸ਼ਾਂਤੀ ਦੇ ਸਮੇਂ। ਪੂਰਾ ਮਹਾਂਦੀਪ ਪਾਗਲ ਹੋ ਗਿਆ, ਇੰਗਲੈਂਡ ਅੱਗ ਬਬੂਲਾ ਹੋ ਗਿਆ, ਜਰਮਨੀ ਰਾਜਨੀਤਿਕ ਹੈਰਾਨ ਰਹਿ ਗਏ ਅਤੇ ਕੈਸਰ ਤਾਂ ਇਸ ਤੂਫਾਨ ਤੋਂ ਇੰਨਾ ਘਬਰਾ ਗਿਆ ਕਿ ਉਸਨੇ ਆਪਣੇ ਇੰਪੀਰੀਅਲ ਚਾਂਸਲਰ ਪ੍ਰਿੰਸ ਵਾਨ ਬੁਲੋ ਨੂੰ ਇਹ ਸੁਝਾਅ ਦੇ ਦਿੱਤਾ ਕਿ ਉਹ ਇਸ ਗਲਤੀ ਦਾ ਸਾਰਾ ਦੋਸ਼ ਆਪਣੇ ਸਿਰ ਹੀ ਲੈ ਲੈਣ, ਨਹੀਂ ਤਾਂ ਅਨਰਥ ਹੋ ਜਾਏਗਾ। ਉਹ ਚਾਹੁੰਦਾ ਸੀ ਕਿ ਵਾਨ ਬੁਲੋ ਇਹ ਐਲਾਨ ਸ਼ਰੇਆਮ ਕਰ ਦੇਣ ਕਿ ਉਹੀ ਇਸ ਸਭ ਦੇ ਲਈ ਜ਼ਿੰਮੇਵਾਰ ਹਨ ਅਤੇ ਉਹਨਾਂ ਦੀ ਹੀ ਸਲਾਹ ਤੇ ਸਮਰਾਟ ਨੇ ਇੰਨੀਆਂ ਬੇਭਰੋਸਗੀ ਵਾਲੀਆਂ ਗੱਲਾਂ ਕਹੀਆਂ ਸਨ। ਪਰ ਬਾਨਬੁਲੋ ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਿਹਾ, ਪਰ ਮਹਾਰਾਜ, ਇੰਗਲੈਂਡ ਜਾਂ ਜਰਮਨੀ ਵਿੱਚ ਕੋਈ ਵੀ ਇਹ ਨਹੀਂ ਮੰਨ ਸਕਦਾ ਕਿ ਮੈਂ ਕਦੇ ਵੀ ਤੁਹਾਨੂੰ ਅਜਿਹੀਆਂ ਗੱਲਾਂ ਕਰਨ ਦੀ ਸਲਾਹ ਦੇ ਸਕਦਾ। ਜਿਵੇਂ ਹੀ ਵਾਨਬੁਲੋ ਦੇ ਮੂੰਹੋਂ ਇਹ ਸ਼ਬਦ ਨਿਕਲੇ, ਉਹ ਤੁਰੰਤ ਸਮਝ ਗਿਆ ਕਿ ਉਸ ਤੋਂ ਇੱਕ ਗੰਭੀਰ ਗਲਤੀ ਹੋਈ ਹੈ। ਕੈਸਰ ਤਾਂ ਜਿਵੇਂ ਜਵਾਲਾਮੁਖੀ ਵਾਂਗ ਫਟ ਪਿਆ। ਉਹ ਸ਼ੇਰ ਵਾਂਗ ਦਹਾੜਿਆ, ਤੁਸੀਂ ਕੀ ਮੈਨੂੰ ਮੂਰਖ, ਗਧਾ ਸਮਝਦੇ ਹੋ? ਮੈਂ ਕੀ ਇੰਨੀਆਂ ਵੱਡੀਆਂ-ਵੱਡੀਆਂ ਗਲਤੀਆਂ ਕਰ ਸਕਦਾ ਜੋ ਤੁਸੀਂ ਨਹੀਂ ਕਰ ਸਕਦੇ? ਬਾਨਬੁਲੋ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ, ਕਿਉਂਕਿ ਉਸ ਨੂੰ ਆਲੋਚਨਾ ਕਰਨ ਤੋਂ ਪਹਿਲਾਂ ਪ੍ਰਸ਼ੰਸਾ ਕਰਨੀ ਚਾਹੀਦੀ ਸੀ, ਪਰ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਸੀ। ਇਸ ਲਈ ਉਸਨੇ ਦੂਜੀ ਚੰਗੀ ਗੱਲ ਕੀਤੀ। ਉਸਨੇ ਆਲੋਚਨਾ ਤੋਂ ਬਾਅਦ ਪ੍ਰਸ਼ੰਸਾ ਕੀਤੀ ਅਤੇ ਇਸ ਤਕਨੀਕ ਨੇ ਵੀ ਜਾਦੂ ਕਰ ਦਿਖਾਇਆ। ਉਸਨੇ ਬੜੇ ਸਤਿਕਾਰ ਅਤੇ ਪਿਆਰ ਭਰੇ ਸ਼ਬਦਾਂ ਵਿੱਚ ਕਿਹਾ, ਮੇਰੇ ਕਹਿਣ ਦਾ ਇਹ ਮਤਲਬ ਤਾਂ ਬਿਲਕੁਲ ਵੀ ਨਹੀਂ ਸੀ। ਮਹਾਰਾਜ ਤਾਂ ਕਈ ਖੇਤਰਾਂ ਵਿੱਚ ਮੈਥੋਂ ਕਿਤੇ ਜ਼ਿਆਦਾ ਬੁੱਧੀਮਾਨ ਨੇ, ਨਾ ਕੇਵਲ ਸੈਨਿਕ ਅਤੇ ਜਲ ਸੈਨਿਕ ਗਿਆਨ ਵਿੱਚ, ਬਲਕਿ ਨੈਚੁਰਲ ਸਾਇੰਸ ਵਿੱਚ ਤਾਂ ਉਹਨਾਂ ਦਾ ਹਿਸਾਬ ਮੈਥੋਂ ਕਈ ਗੁਣਾ ਜ਼ਿਆਦਾ ਹੈ। ਜਦੋਂ ਕਦੇ ਵੀ ਮਹਾਰਾਜ ਨੇ ਬੈਰੋਮੀਟਰ ਜਾਂ ਵਾਇਰਲੈਸ ਟੈਲੀਗ੍ਰਾਫੀ ਜਾਂ ਰੌਂਟਜੇਨ ਕਿਰਨਾਂ ਬਾਰੇ ਕੁਝ ਵੀ ਦੱਸਿਆ, ਮੈਂ ਤਾਂ ਮੰਤਰਮੁਗਧ ਹੀ ਹੋ ਜਾਂਦਾ। ਮੈਂ ਤਾਂ ਨੈਚੁਰਲ ਸਾਇੰਸ ਦੀਆਂ ਸਭ ਸ਼ਾਖਾਵਾਂ ਬਾਰੇ ਬਿਲਕੁਲ ਅਣਜਾਣ ਹਾਂ। ਇੱਥੋਂ ਤੱਕ ਕਿ ਮੈਂ ਤਾਂ ਪ੍ਰਕਿਰਤੀ ਰਹੱਸਾਂ ਤੋਂ ਵੀ ਪੂਰੀ ਤਰ੍ਹਾਂ ਅਣਜਾਣ ਹਾਂ। ਬਾਨਬੁਲੋ ਨੇ ਅੱਗੇ ਕਿਹਾ, ਇਹ ਸਭ ਕੁਝ ਤੋਂ ਇਲਾਵਾ ਮੈਥੋਂ ਇਤਿਹਾਸਕ ਗਿਆਨ ਅਤੇ ਕੂਟਨੀਤਿਕ ਨਿਪੁੰਨਤਾ ਕਾਫੀ ਜ਼ਿਆਦਾ ਹੈ। ਕੈਸਰ ਦਾ ਚਿਹਰਾ ਤਾਂ ਕਮਲ ਵਾਂਗ ਖਿੜ ਉੱਠਿਆ। ਬਾਨਬੁਲੋ ਨੇ ਉਸ ਦੀ ਦਿਲ ਖੋਲ੍ਹ ਕੇ ਤਾਰੀਫ ਜੋ ਕਰ ਦਿੱਤੀ। ਬਾਨਬੁਲੋ ਨੇ ਤਾਂ ਉਸ ਨੂੰ ਮਹਾਨ ਅਤੇ ਖੁਦ ਨੂੰ ਉਸ ਦੇ ਸਾਹਮਣੇ ਬੌਨਾ ਸਾਬਤ ਕੀਤਾ ਸੀ ਅਤੇ ਹੁਣ ਤਾਂ ਕੈਸਰ ਵੱਡੀ ਤੋਂ ਵੱਡੀ ਗਲਤੀ ਨੂੰ ਵੀ ਮਾਫ ਕਰਨ ਦੀ ਤਾਕਤ ਰੱਖਦਾ ਸੀ। ਉਹ ਉਤਸ਼ਾਹ ਭਰੇ ਸਵਰ ਵਿੱਚ ਬੋਲਿਆ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਅਸੀਂ ਦੋਵੇਂ ਹੀ ਇੱਕ ਦੂਜੇ ਦੇ ਸਭ ਤੋਂ ਵਧੀਆ ਪੂਰਕ ਹਾਂ। ਸਾਨੂੰ ਤਾਂ ਹਮੇਸ਼ਾ ਹੀ ਇੱਕ ਦੂਜੇ ਨਾਲ ਰਹਿਣਾ ਚਾਹੀਦਾ ਹੈ ਅਤੇ ਅਸੀਂ ਹਮੇਸ਼ਾ ਰਹਾਂਗੇ ਵੀ, ਕਿਉਂਕਿ ਤਾਂ ਹੀ ਤਾਂ ਕੁਝ ਵਧੀਆ ਕੀਤਾ ਜਾ ਸਕੇਗਾ।
ਫਿਰ ਉਸਨੇ ਬਾਨਬੁਲੋ ਨਾਲ ਇੱਕ ਵਾਰ ਨਹੀਂ ਬਲਕਿ ਕਈ ਵਾਰ ਹੱਥ ਮਿਲਾਇਆ ਅਤੇ ਫਿਰ ਉਹ ਇੰਨਾ ਉਤਸ਼ਾਹੀ ਹੋ ਗਿਆ ਕਿ ਮੁੱਠੀ ਘੁੱਟ ਕੇ ਕਹਿਣ ਲੱਗਿਆ, ਹੁਣ ਜੇਕਰ ਕਿਸੇ ਨੇ ਵੀ ਮੇਰੇ ਸਾਹਮਣੇ ਪ੍ਰਿੰਸ ਵਾਨਬੁਲੋ ਦੇ ਖਿਲਾਫ ਇੱਕ ਵੀ ਸ਼ਬਦ ਕਿਹਾ ਤਾਂ ਮੈਂ ਉਸ ਦਾ ਨੱਕ ਭੰਨ ਦਿਆਂਗਾ, ਲੱਤ ਤੋੜ ਦਿਆਂਗਾ। ਇਸ ਤਰ੍ਹਾਂ ਇੱਕ ਸਫਲ ਕੂਟਨੀਤਕ ਵਾਂਗ ਬਾਨਬੁਲੋ ਨੇ ਆਪਣੇ ਆਪ ਨੂੰ ਸਮਾਂ ਰਹਿੰਦੇ ਬਚਾ ਲਿਆ ਸੀ, ਪਰ ਉਸ ਤੋਂ ਵੀ ਇੱਕ ਗਲਤੀ ਹੋ ਗਈ ਸੀ। ਉਸ ਨੂੰ ਗੱਲਬਾਤ ਦੀ ਸ਼ੁਰੂਆਤ ਵਿਲਹੇਮ ਦੀਆਂ ਖੂਬੀਆਂ ਅਤੇ ਆਪਣੀਆਂ ਕਮੀਆਂ ਗਿਣਾਉਂਦੇ ਹੋਏ ਕਰਨੀ ਚਾਹੀਦੀ ਸੀ। ਇਹ ਤਾਂ ਭੁੱਲ ਕੇ ਵੀ ਨਹੀਂ ਦੱਸਣਾ ਚਾਹੀਦਾ ਸੀ ਕਿ ਕੈਸਰ ਕਮਜ਼ੋਰ ਦਿਮਾਗ ਦਾ ਹੈ ਅਤੇ ਉਸ ਨੂੰ ਪਾਗਲਖਾਨੇ ਵਿੱਚ ਹੋਣਾ ਚਾਹੀਦਾ ਸੀ। ਹੁਣ ਜੇਕਰ ਕ੍ਰੋਧਿਤ ਅਤੇ ਅਪਮਾਨਿਤ ਕੈਸਰ ਚੰਗੇ ਦੋਸਤ ਵਿੱਚ ਤਬਦੀਲ ਹੋ ਸਕਦਾ ਹੈ ਅਤੇ ਉਹ ਵੀ ਕੇਵਲ ਆਪਣੀਆਂ ਕਮੀਆਂ ਅਤੇ ਸਾਹਮਣੇ ਵਾਲੇ ਦੀਆਂ ਖੂਬੀਆਂ ਨੂੰ ਦੱਸ ਕੇ, ਤਾਂ ਜ਼ਰਾ ਕਲਪਨਾ ਕਰੋ ਕਿ ਪ੍ਰਸ਼ੰਸਾ ਅਤੇ ਨਿਮਰਤਾ ਦੇ ਮਿੱਠੇ ਸ਼ਬਦ ਸਾਡੇ ਸਾਰਿਆਂ ਦੇ ਨਿਤਨੇਮ ਵਿੱਚ ਕੀ ਕੀ ਚਮਤਕਾਰੀ ਪਰਿਵਰਤਨ ਲਿਆ ਸਕਦੇ ਹਨ। ਜ਼ਰੂਰੀ ਨਹੀਂ ਕਿ ਅਸੀਂ ਆਪਣੀਆਂ ਗਲਤੀਆਂ ਨੂੰ ਸੁਧਾਰ ਲਈਏ, ਕੇਵਲ ਉਸ ਗਲਤੀ ਨੂੰ ਮੰਨ ਲੈਣ ਨਾਲ ਹੀ ਸਾਹਮਣੇ ਵਾਲਾ ਪਿਘਲ ਜਾਂਦਾ ਹੈ। ਇਸ ਦਾ ਜਿਉਂਦਾ ਜਾਗਦਾ ਉਦਾਹਰਨ ਹੈ ਨੈਪੋਲੀਅਨ, ਮੈਰੀਲੈਂਡ ਕੈਵਲੈਰੈਂਸ ਜ਼ਾਰਸੇਨਾ। ਇੱਕ ਦਿਨ ਕੈਵਲੈਰੈਂਸ ਨੂੰ ਪਤਾ ਲੱਗਿਆ ਕਿ ਪੰਦਰਾਂ ਸਾਲਾ ਬੇਟਾ ਡੇਵਿਡ ਸਿਗਰਟ ਪੀਣ ਲੱਗ ਗਿਆ ਹੈ। ਜ਼ਾਰਸੇਨਾ ਨੇ ਹੀ ਸਾਨੂੰ ਦੱਸਿਆ ਕਿ ਇਹ ਸਾਫ਼ ਜਿਹੀ ਗੱਲ ਹੈ ਕਿ ਹਰ ਮਾਂ-ਪਿਓ ਵਾਂਗ ਮੈਂ ਵੀ ਨਹੀਂ ਚਾਹੁੰਦਾ ਕਿ ਮੇਰਾ ਬੇਟਾ ਸਿਗਰਟ ਪੀਵੇ, ਪਰ ਅਸੀਂ ਦੋਵੇਂ ਪਤੀ-ਪਤਨੀ ਸਿਗਰਟ ਪੀਂਦੇ ਸੀ, ਇਸ ਲਈ ਅਸੀਂ ਖੁਦ ਹੀ ਤਾਂ ਉਸ ਨੂੰ ਇਸ ਗੱਲ ਲਈ ਉਕਸਾ ਰਹੇ ਸੀ। ਫਿਰ ਮੈਂ ਡੇਵਿਡ ਨੂੰ ਸਮਝਾਇਆ ਕਿ ਮੈਂ ਵੀ ਉਸ ਦੀ ਉਮਰ ਵਿੱਚ ਸਿਗਰਟ ਦੀ ਲਤ ਪਾਲ ਲਈ ਸੀ ਅਤੇ ਹੁਣ ਇਸ ਨੂੰ ਛੱਡਣਾ ਮੇਰੇ ਲਈ ਅਸੰਭਵ ਹੈ, ਕਿਉਂਕਿ ਮੈਂ ਨਿਕੋਟੀਨ ਦੇ ਸਾਹਮਣੇ ਹਾਰ ਚੁੱਕਿਆ ਹਾਂ। ਫਿਰ ਮੈਂ ਉਸ ਨੂੰ ਦੱਸਿਆ ਕਿ ਇਸ ਬੁਰੀ ਲਤ ਕਾਰਨ ਮੈਨੂੰ ਕਿੰਨੀਆਂ ਬਿਮਾਰੀਆਂ ਜਿਵੇਂ ਕਫ, ਖੰਘ ਆਦਿ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਸਿਗਰਟ ਛੱਡਣ ਬਾਰੇ ਉਸ ਨੂੰ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦਿੱਤਾ। ਮੈਂ ਤਾਂ ਉਸ ਨੂੰ ਆਪਣੀ ਇਹ ਬੁਰੀ ਆਦਤ ਦੇ ਨੁਕਸਾਨਾਂ ਬਾਰੇ ਦੱਸਿਆ ਸੀ। ਫਿਰ ਉਸਨੇ ਕੁਝ ਦਿਨ ਸੋਚ ਕੇ ਖੁਦ ਇਹ ਫੈਸਲਾ ਲਿਆ ਕਿ ਕਾਲਜ ਦੀ ਪੂਰੀ ਪੜ੍ਹਾਈ ਹੋਣ ਤੱਕ ਉਹ ਸਿਗਰਟ ਨੂੰ ਹੱਥ ਨਹੀਂ ਲਗਾਵੇਗਾ। ਹੁਣ ਤਾਂ ਇਸ ਗੱਲ ਨੂੰ ਕਈ ਸਾਲ ਗੁਜ਼ਰ ਚੁੱਕੇ ਹਨ, ਪਰ ਮੇਰੇ ਡੇਵਿਡ ਨੇ ਅਜੇ ਤੱਕ ਸਿਗਰਟ ਪੀਣੀ ਸ਼ੁਰੂ ਨਹੀਂ ਕੀਤੀ ਅਤੇ ਉਸ ਦਾ ਕੋਈ ਇਰਾਦਾ ਵੀ ਮੈਨੂੰ ਨਜ਼ਰ ਨਹੀਂ ਆਉਂਦਾ। ਇਸ ਗੱਲ ਤੋਂ ਬਾਅਦ ਮੈਂ ਵੀ ਦ੍ਰਿੜ ਸੰਕਲਪ ਕੀਤਾ ਕਿ ਮੈਂ ਵੀ ਸਿਗਰਟ ਪੀਣੀ ਛੱਡ ਦਿਆਂਗਾ ਅਤੇ ਆਪਣੇ ਪਰਿਵਾਰ ਵਾਲਿਆਂ ਦੀ ਮਦਦ ਨਾਲ ਅਸੀਂ ਦੋਵੇਂ ਪਤੀ ਪਤਨੀ ਹੀ ਅਜਿਹਾ ਕਰਨ ਵਿੱਚ ਕਾਮਯਾਬ ਹੋਏ ਹਾਂ। ਇੱਕ ਨਿਪੁੰਨ ਅਤੇ ਯੋਗ ਲੀਡਰ ਇਸ ਸਿਧਾਂਤ ਦਾ ਪਾਲਣ ਜ਼ਰੂਰ ਕਰਦਾ ਹੈ। ਸਿਧਾਂਤ ਤਿੰਨ, ਕਿਸੇ ਦੀ ਵੀ ਆਲੋਚਨਾ ਕਰਨ ਤੋਂ ਪਹਿਲਾਂ ਆਪਣੀਆਂ ਸਾਰੀਆਂ ਗਲਤੀਆਂ ਅਤੇ ਕਮੀਆਂ ਜ਼ਰੂਰ ਗਿਣਵਾਓ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।